ਸਤਿ ਸ੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਤੇ ਅਕਸਰ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਇਹਨਾਂ ਵਾਇਰਲ ਹੋਣ ਵਾਲੀਆਂ ਵੀਡੀਓਜ਼ ਫੋਟੋਆਂ ਦੇ ਵਿੱਚੋਂ ਜ਼ਿਆਦਾਤਰ ਬੇਤੁਕੀਆਂ ਹੁੰਦੀਆਂ ਨੇ, ਪਰ ਕਈ ਵਾਰ ਬਹੁਤ ਸਾਰੀਆਂ ਅਜਿਹੀਆਂ ਵੀਡੀਓਜ਼ ਜਾਂ ਪੋਸਟਾਂ ਵੀ ਵਾਇਰਲ ਹੁੰਦੀਆਂ ਨੇ ਜਿਹੜੀਆਂ ਲੋਕਾਂ ਦਾ ਧਿਆਨ ਤਾਂ ਆਪਣੇ ਵੱਲ ਖਿੱਚਦੀਆਂ ਹੀ ਨੇ, ਬਲਕਿ ਉਹਨਾਂ ਨੂੰ ਹੈਰਾਨ ਕਰਕੇ ਵੀ ਰੱਖ ਦਿੰਦੀਆਂ ਨੇ ਅਤੇ ਉਸ ਤੋਂ ਉਹਨਾਂ ਨੂੰ ਸਿੱਖਣ ਦੇ ਲਈ ਵੀ ਬਹੁਤ ਕੁਝ ਆਉਂਦਾ, ਜਾਂ ਫਿਰ ਕਹਿ ਲਓ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਵਾਇਰਲ ਹੋ ਰਹੀਆਂ ਵੀਡੀਓਜ਼ ਅਤੇ ਪੋਸਟਾਂ ਕਰਕੇ ਬਹੁਤ ਸਾਰਾ ਬਦਲਾਅ ਵੀ ਆਉਂਦਾ ਹੈ। ਪਰ ਕਈ ਵਾਰ ਅਜਿਹਾ ਵੀ ਦੇਖਣ ਨੂੰ ਮਿਲਿਆ ਹੈ ਕਿ ਜਿਸ ਵੀਡੀਓ ਤੋਂ ਲੋਕ ਬਹੁਤ ਕੁਝ ਸਿੱਖ ਰਹੇ ਹੁੰਦੇ ਨੇ ਜਾਂ ਫਿਰ ਜਿਸ ਵੀਡੀਓ ਨੂੰ ਦੇਖ ਕੇ ਲੋਕਾਂ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ, ਜਿਹੜੀਆਂ ਵੀਡੀਓਜ਼ ਲੋਕਾਂ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ, ਉਹਨਾਂ ਦਾ ਅਸਲ ਸੱਚ ਬਾਅਦ ਦੇ ਵਿੱਚ ਕੁਝ ਹੋਰ ਹੀ ਨਿਕਲਦਾ ਹੈ। ਇਸੇ ਤਰ੍ਹਾਂ ਹੀ ਅੱਜ ਸਵੇਰ ਦੀ ਸੋਸ਼ਲ ਮੀਡੀਆ ਤੇ ਯੂਪੀ ਦੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਇੱਕ ਮੰਜੇ ਤੇ ਨੌਜਵਾਨ ਦੀ ਲਾਸ਼ ਪਈ ਹੈ ਤੇ ਕੋਲ ਹੀ ਇੱਕ ਸਪੇਰਾ, ਇੱਕ ਜੋਗੀ ਖੜ੍ਹਾ ਹੈ, ਜਿਸ ਦੇ ਹੱਥ ਦੇ ਵਿੱਚ ਇੱਕ ਸੱਪ ਹੈ। ਤੇ ਇਹ ਵੀਡੀਓ ਹਾਲਾਂਕਿ ਗਾਣਾ ਲਗਾ ਕੇ ਵਾਇਰਲ ਹੋ ਰਹੀ ਹੈ, ਪਰ ਇਸ ਦੀ ਕੈਪਸ਼ਨ ਦੇ ਵਿੱਚ ਤੇ ਇਸ ਵੀਡੀਓ ਦੇ ਉੱਪਰ ਇਹ ਲਿਖਿਆ ਕਿ ਇਸ ਨੌਜਵਾਨ ਨੇ ਜਦੋਂ ਸੌਣ ਦੇ ਲਈ ਬਿਸਤਰਾ ਵਸਾਇਆ ਤਾਂ ਉਸ ਦੇ ਵਿੱਚ ਸੱਪ ਸੀ, ਜਿਸ ਦਾ ਇਸ ਨੂੰ ਨਹੀਂ ਪਤਾ ਲੱਗਿਆ ਅਤੇ ਰਾਤ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸੱਪ ਨੇ ਇਸ ਨੂੰ ਡੰਗ ਲਿਆ ਤੇ ਇਸ ਨੌਜਵਾਨ ਦੀ ਜਾਨ ਚਲੀ ਗਈ। ਹਾਲਾਂਕਿ ਮਾਮਲਾ ਉਦੋਂ ਹੀ ਸ਼ੱਕੀ ਲੱਗਿਆ ਸੀ ਕਿ ਜੇਕਰ ਨੌਜਵਾਨ ਨੂੰ ਡੰਗ ਵੀ ਲਿਆ ਸੀ ਤਾਂ ਅਜਿਹਾ ਤਾਂ ਨਹੀਂ ਸੀ ਕਿ ਉਸਨੇ ਚੀਕ ਨਹੀਂ ਮਾਰੀ ਜਾਂ ਫਿਰ ਤੜਫਿਆ ਨਹੀਂ ਹੋਵੇਗਾ ਜਾਂ ਫਿਰ ਆਲੇ ਦੁਆਲੇ ਮਦਦ ਦੇ ਲਈ ਪਰਿਵਾਰ ਵਾਲਿਆਂ ਨੂੰ ਪੁਕਾਰ ਨਹੀਂ ਕੀਤੀ ਹੋਵੇਗੀ, ਪਰ ਫਿਰ ਵੀ ਲੋਕ ਇਸ ਵੀਡੀਓ ਨੂੰ ਦੇਖ ਕੇ, ਇਸ ਦੀ ਕੈਪਸ਼ਨ ਨੂੰ ਦੇਖ ਕੇ ਇੱਕ ਦੂਜੇ ਨੂੰ ਇਹ ਵੀਡੀਓ ਵਾਇਰਲ ਕਰ ਰਹੇ ਸਨ, ਸ਼ੇਅਰ ਕਰ ਰਹੇ ਸਨ ਅਤੇ ਕਹਿ ਰਹੇ ਸਨ ਕਿ ਜ਼ਰੂਰ ਰਾਤ ਨੂੰ ਆਪਣਾ ਬਿਸਤਰਾ ਵਸਾਉਣ ਤੋਂ ਪਹਿਲਾਂ, ਸੌਣ ਤੋਂ ਪਹਿਲਾਂ ਆਪਣੇ ਬਿਸਤਰੇ ਦੀ ਚੰਗੀ ਤਰ੍ਹਾਂ ਸਾਂਭ ਸੰਭਾਲ ਕਰ ਲਿਆ ਕਰੋ। ਦੋਸਤੋ, ਹਾਲੇ ਇਸ ਵੀਡੀਓ ਨੂੰ ਵਾਇਰਲ ਹੁੰਦੇ ਕੁਝ ਹੀ ਘੰਟੇ ਹੀ ਬੀਤੇ ਸਨ ਕਿ ਇਸ ਵੀਡੀਓ ਦਾ ਖੌਫਨਾਕ ਸੱਚ ਵੀ ਸਾਹਮਣੇ ਆਇਆ। ਜੀ ਹਾਂ ਦੋਸਤੋ, ਇਸ ਵੀਡੀਓ ਦੇ ਵਿੱਚ ਅਸਲ ਸੱਚ ਕੁਝ ਹੋਰ ਹੀ ਨਿਕਲਿਆ ਜੋ ਹੁਣ ਸਾਹਮਣੇ ਆਇਆ। ਅਸਲ ਦੇ ਵਿੱਚ ਜਿਸ ਨੌਜਵਾਨ ਦੀ ਲਾਸ਼ ਤੁਹਾਨੂੰ ਮੰਜੇ ਤੇ ਉੱਪਰ ਪਈ ਹੋਈ ਦਿਖਾਈ ਦੇ ਰਹੀ ਹੈ, ਇਹ ਨੌਜਵਾਨ ਵਿਆਹਿਆ ਹੋਇਆ ਅਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਦੀ ਪਤਨੀ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਇਸ ਨੌਜਵਾਨ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਅਤੇ ਜਿਵੇਂ ਹੀ ਇਹ ਵੀਡੀਓ ਸਵੇਰੇ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਜਿਵੇਂ ਹੀ ਪੁਲਿਸ ਨੂੰ ਪਤਾ ਲੱਗਿਆ, ਪਿੰਡ ਦੇ ਪਤਵੰਤਿਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਦਿੱਤੀ ਤਾਂ ਜਿਵੇਂ ਹੀ ਜਾਂਚ ਕੀਤੀ ਗਈ ਤਾਂ ਇਸ ਨੌਜਵਾਨ ਦੇ ਸਰੀਰ ਤੇ ਕਿਤੇ ਵੀ ਸੱਪ ਦੇ ਕੱਟਣ ਦਾ ਕੋਈ ਨਿਸ਼ਾਨ ਨਹੀਂ ਸੀ, ਜਾਂ ਬਲਕਿ ਇਸ ਦੇ ਗਲੇ ਤੇ, ਹੱਥ ਤੇ, ਉਂਗਲਾਂ ਤੇ ਜਾਂ ਫਿਰ ਕਿਸੇ ਚੀਜ਼ ਨਾਲ ਦਬਾਏ ਜਾਣ ਦੇ ਨਿਸ਼ਾਨ ਸਨ। ਫਿਰ ਕਿਸੇ ਪੁਲਿਸ ਨੂੰ ਮਾਮਲਾ ਸ਼ੱਕੀ ਲੱਗਿਆ, ਇਸ ਨੌਜਵਾਨ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਗਿਆ। ਹਾਲਾਂਕਿ ਕੁਝ ਲੋਕਾਂ ਨੇ ਇਹ ਵੀ ਦਾਅਵਾ ਕੀਤਾ ਕਿ ਜਦੋਂ ਇਸ ਨੌਜਵਾਨ ਦੀ ਲਾਸ਼ ਪੋਸਟਮਾਰਟਮ ਦੇ ਲਈ ਪ੍ਰਸ਼ਾਸਨ ਭੇਜ ਰਿਹਾ ਸੀ ਤਾਂ ਪਰਿਵਾਰ ਵਾਲੇ, ਉਸ ਦੀ ਪਤਨੀ ਅਤੇ ਉਸ ਦਾ ਦੋਸਤ ਖਾਸ ਕਰਕੇ ਇਹ ਜ਼ੋਰ ਪਾ ਰਹੇ ਸਨ ਕਿ ਉਹਨਾਂ ਦੇ ਇਸ ਨੌਜਵਾਨ ਦੀ ਲਾਸ਼ ਉਹਨਾਂ ਨੂੰ ਦੇ ਦਿੱਤੀ ਜਾਵੇ, ਇਸ ਦੀ ਮੌਤ ਸੱਪ ਦੇ ਕੱਟਣ ਦੇ ਨਾਲ ਹੋਈ ਹੈ ਅਤੇ ਉਹ ਆਪਣੇ ਇਸ ਪਰਿਵਾਰਕ ਮੈਂਬਰ ਦੀ ਲਾਸ਼ ਦੀ ਬੇਪਤੀ ਨਹੀਂ ਕਰਵਾਉਣਾ ਚਾਹੁੰਦੇ ਪੋਸਟਮਾਰਟਮ ਕਰਵਾ ਕੇ। ਪਰ ਪ੍ਰਸ਼ਾਸਨ ਵੱਲੋਂ ਮਾਮਲਾ ਸ਼ੱਕੀ ਜਾਪਣ ਦੇ ਚੱਲਦੇ ਇਸ ਨੌਜਵਾਨ ਦੀ ਲਾਸ਼ ਦਾ ਜਦੋਂ ਪੋਸਟਮਾਰਟਮ ਕਰਾਇਆ ਗਿਆ ਤਾਂ ਅਸਲ ਸੱਚ ਕੁਝ ਹੋਰ ਹੀ ਨਿਕਲਿਆ। ਅਤੇ ਦੋਸਤੋ, ਉੱਥੇ ਇਹ ਵੀ ਪਤਾ ਲੱਗਿਆ ਕਿ ਇਸ ਨੌਜਵਾਨ ਦੇ ਕਾਤਲਾਂ ਦੇ ਵਿੱਚੋਂ ਇਸ ਦੀ ਪਤਨੀ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ, ਪਰ ਉਸ ਦਾ ਆਸ਼ਕ ਹਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਸੋ ਇਹ ਸੀ ਇਸ ਵੇਲੇ ਵਾਇਰਲ ਹੋਣ ਵਾਲੀ ਵੀਡੀਓ ਦੇ ਪਿੱਛੇ ਦਾ ਅਸਲ ਸੱਚ। ਕਿ ਤੁਹਾਨੂੰ ਲੱਗਦਾ ਕਿ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ? ਕਮੈਂਟ ਜ਼ਰੂਰ ਕਰਿਓ।